ਦਰਜ ਹੋਣ ਤੋਂ ਬਾਅਦ ਵੀ ਇਸ ਬੰਦੇ ਦਾ ਜਿਹੜਾ ਘਮੰਡ ਹੈ ਉਹ ਟੁੱਟ ਨਹੀਂ ਰਿਹਾ, ਜਿਹਦੇ ਵਿੱਚ ਉਹ ਦੱਸ ਰਿਹਾ ਵਾ ਕਿ ਆ ਮੇਰੀ ਜੁੱਤੀ ਹੈਗੀ ਆ ਜਿਹੜੀ ਆ ਉਹ ਯਿਸੂ ਮਸੀਹ ਜੀ ਦੇ ਨਾਮ ਦੇ ਅੱਗੇ ਤੁਰ ਕੇ ਦਿਖਾਵੇ। ਬਾਬਾ ਮੇਜਰ ਸਿੰਘ ਸੋਢੀ ਹੈਗਾ ਆ, ਜਿਹੜਾ ਕਿ ਪਿੱਛੇ ਜੇ ਸਾਡੇ ਡੱਡੂਆਣੇ ਚਰਚ ਦਾ ਵੀ ਮੁੱਖ ਦੋਸ਼ੀ ਰਿਹਾ ਆ, ਉਹਨੇ ਇੱਕ ਵੀਡੀਓ ਪਾ ਕੇ ਇਹ ਕਿਹਾ ਵਾ ਕਿ ਅਸੀਂ ਜਿਹੜੇ ਇਹਨਾਂ ਦੇ ਉੱਤੇ ਗੁਰਪ੍ਰੀਤ ਸਿੰਘ ਖਾਲਸਾ ਦੇ ਉੱਤੇ ਪਰਚਾ ਦਰਜ ਹੋਇਆ ਰੱਦ ਨਾ ਕੀਤਾ ਗਿਆ ਤਾਂ ਅਸੀਂ ਪੀਏਪੀ ਜ਼ੋਨ ਚੌਂਕ ਜਿਹੜਾ ਜਾਮ ਕਰਾਂਗੇ। ਅਗਰ ਫਿਰ ਵੀ ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਨਾਕਾਮ ਹੁੰਦਾ ਤੇ ਸਾਡਾ ਸੱਤ ਦਿਨ ਦਾ ਅਲਟੀਮੇਟਮ ਸੀਗਾ ਉੱਥੇ ਹੀ ਖੜਾ ਹੈਗਾ ਵਾ। Hallelujah, hallelujah, hallelujah. ਜਿੰਨਾ ਵੀ ਕ੍ਰਿਸਚੀਅਨ ਕਮਿਊਨਿਟੀ ਦਾ ਵਫਦ ਆ, ਅਲੱਗ-ਅਲੱਗ ਜਥੇਬੰਦੀਆਂ, ਜਿਹਦੇ ਵਿੱਚ Christian Pastor Association, Hosanna Punjabi Ministry, United Pastor Association, Punjab Christian Movement, Global Action Committee, United People's League, Christian Awareness Leadership ਦੇ ਸਾਰੇ ਨੁਮਾਇੰਦੇ ਜਿਹੜੇ ਹੈਗੇ ਆ ਉਹ ਅੱਜ ਅਸੀਂ ਸੀਪੀ ਸਾਹਿਬ ਦੇ ਕੋਲ ਪਹੁੰਚੇ ਸੀਗੇ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਹੜਾ ਇੱਕ ਗੁਰਪ੍ਰੀਤ ਸਿੰਘ ਖਾਲਸਾ ਨਾਮ ਦਾ ਵਿਅਕਤੀ ਹੈ ਜਿਹੜਾ ਕੈਲੀਫੋਰਨੀਆ ਤੋਂ, ਉਹ ਆ ਕੇ ਜਿਹੜੇ ਸਾਡੇ ਧਰਮ ਦੇ ਬਾਰੇ ਗਲਤ ਟਿੱਪਣੀਆਂ ਕਰ ਰਿਹਾ ਔਰ ਸਾਡੇ ਧਰਮ ਨੂੰ ਪਖੰਡਵਾਦ ਦੱਸ ਰਿਹਾ ਔਰ ਅਪੋਸਟਲ ਅੰਕੁਰ ਨਰੂਲਾ ਜੀ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਦੇ ਸਬੰਧ ਦੇ ਵਿੱਚ ਇੱਕ ਜਿਹੜਾ ਪਰਚਾ ਆ ਉਹ ਬੀਤੇ ਦਿਨਾਂ ਦੇ ਵਿੱਚ ਐਫ ਆਈ ਆਰ ਨੰਬਰ ਇੱਕ ਸੌ ਛੱਬੀ ਥਾਣਾ ਸਦਰ ਦੇ ਵਿੱਚ ਦਰਜ ਹੋਈ ਆ, ਜਿਹਦੇ ਸਬੰਧ ਦੇ ਵਿੱਚ ਅਸੀਂ ਅੱਜ ਮਾਣਯੋਗ ਜਲੰਧਰ ਦੇ ਸੀਪੀ ਸਾਹਿਬ ਸ੍ਰੀ ਸਵਪਨ ਸ਼ਰਮਾ ਜੀ ਨੂੰ ਮਿਲੇ ਔਰ ਉਹਨਾਂ ਨੂੰ ਉਹਦੀ ਗ੍ਰਿਫਤਾਰੀ ਦੇ ਸਬੰਧ ਦੇ ਵਿੱਚ ਗੱਲ ਕੀਤੀ, ਕਿਉਂਕਿ ਗ੍ਰਿਫਤਾਰੀ ਇਹਦੀ ਪਰਚਾ ਦਰਜ ਹੋਣ ਤੋਂ ਬਾਅਦ ਵੀ ਇਸ ਬੰਦੇ ਦਾ ਜਿਹੜਾ ਘਮੰਡ ਹੈ ਉਹ ਟੁੱਟ ਨਹੀਂ ਰਿਹਾ, ਜਿਹਦੇ ਵਿੱਚ ਉਹ ਦੱਸ ਰਿਹਾ ਵਾ ਕਿ ਆ ਮੇਰੀ ਜੁੱਤੀ ਹੈਗੀ ਆ ਜਿਹੜੀ ਆ ਉਹ ਯਿਸੂ ਮਸੀਹ ਜੀ ਦੇ ਨਾਮ ਦੇ ਅੱਗੇ ਤੁਰ ਕੇ ਦਿਖਾਵੇ। ਉਹਨੇ ਪ੍ਰਭੂ ਯਿਸੂ ਮਸੀਹ ਜੀ ਦੇ ਜਿਹੜੇ ਅਕਸ ਨੂੰ ਇੱਕ ਜੁੱਤੀ ਦੇ ਨਾਲ ਉਹਨਾਂ ਦੀਆਂ ਬਰਕਤਾਂ ਨੂੰ, ਉਹਨਾਂ ਦੀਆਂ ਅਸੀਸਾਂ ਨੂੰ ਉਹਦੇ ਨਾਲ ਤੋਲਿਆ ਵਾ। ਇਹ ਬੜੀ ਮਾੜੀ ਤੇ ਮੰਦਭਾਗੀ ਗੱਲ ਹੈਗੀ ਆ। ਔਰ ਨਾਲ ਦੀ ਨਾਲ ਹੀ ਜਿਹੜਾ ਬਾਬਾ ਮੇਜਰ ਸਿੰਘ ਸੋਢੀ ਹੈਗਾ ਆ, ਜਿਹੜਾ ਕਿ ਪਿੱਛੇ ਜੇ ਸਾਡੇ ਡੱਡੂਆਣੇ ਚਰਚ ਦਾ ਵੀ ਮੁੱਖ ਦੋਸ਼ੀ ਰਿਹਾ ਆ, ਉਹਨੇ ਇੱਕ ਵੀਡੀਓ ਪਾ ਕੇ ਇਹ ਕਿਹਾ ਵਾ ਕਿ ਅਸੀਂ ਜਿਹੜੇ ਇਹਨਾਂ ਦੇ ਉੱਤੇ ਗੁਰਪ੍ਰੀਤ ਸਿੰਘ ਖਾਲਸਾ ਦੇ ਉੱਤੇ ਪਰਚਾ ਦਰਜ ਹੋਇਆ ਰੱਦ ਨਾ ਕੀਤਾ ਗਿਆ ਤਾਂ ਅਸੀਂ ਪੀਏਪੀ ਜ਼ੋਨ ਚੌਂਕ ਜਿਹੜਾ ਜਾਮ ਕਰਾਂਗੇ। ਉਸ ਪੂਰੇ ਸਬੰਧ ਦੇ ਵਿੱਚ ਅੱਜ ਪੂਰੀ ਕ੍ਰਿਸਚਨ ਵਫਦ ਜਿਹੜਾ ਵਾ ਉਹ ਮਾਣਯੋਗ ਸੀਪੀ ਸਾਹਿਬ ਨੂੰ ਮਿਲਿਆ ਔਰ ਉਹਨਾਂ ਨੇ ਸਾਨੂੰ ਇਹ ਭਰੋਸਾ ਦਿੱਤਾ ਕਿ ਇਹੋ ਜਿਹਾ ਕੋਈ ਕੰਮ ਨਹੀਂ ਹੋਏਗਾ, ਜਲਦੀ ਇਹਦੀ ਜਿਹੜੀ ਆ ਗ੍ਰਿਫਤਾਰੀ ਆ ਉਹ ਕੀਤੀ ਜਾਵੇਗੀ। ਅਗਰ ਫਿਰ ਵੀ ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਨਾਕਾਮ ਹੁੰਦਾ ਤੇ ਸਾਡਾ ਸੱਤ ਦਿਨ ਦਾ ਅਲਟੀਮੇਟਮ ਸੀਗਾ ਉੱਥੇ ਹੀ ਖੜਾ ਹੈਗਾ ਵਾ। ਸੱਤਾਂ ਦਿਨਾਂ ਦੇ ਵਿੱਚ ਵਿੱਚ ਇਹਦੀ ਗ੍ਰਿਫਤਾਰੀ ਨਾ ਹੋਈ ਜਿਹੜੇ ਮੁੱਖ ਦੋਸ਼ੀ ਹੈਗੇ ਨੇ ਇਸ ਪਰਚੇ ਦੇ ਤਹਿਤ, ਤੇ ਜਿਹੜਾ ਸਾਡਾ ਸੰਘਰਸ਼ ਆ, ਵੈਸੇ ਤਾਂ ਸਾਨੂੰ ਪੂਰੀ ਉਮੀਦ ਹੈ ਪ੍ਰਸ਼ਾਸਨ ਜਿਸ ਤਰੀਕੇ ਨਾਲ ਸਾਡੇ ਨਾਲ ਗੱਲਬਾਤ ਕੀਤੀ ਸੀਪੀ ਸਾਹਿਬ ਨੇ, ਉਹ ਨਕੇਲ ਪਾਉਣਗੇ, ਕਿਉਂਕਿ ਉਹ ਇਹੋ ਜਿਹਾ ਦੂਜਾ ਅੰਮ੍ਰਿਤਪਾਲ ਪੈਦਾ ਨਹੀਂ ਹੋਣ ਦੇਣਗੇ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ। ਸੋ ਅਸੀਂ ਬੜੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਜਿੰਨੀ ਸਾਡੀ ਪਾਸਟਰ ਐਸੋਸੀਏਸ਼ਨਸ ਆਈਆਂ ਨੇ, ਜਿੰਨੇ ਸਾਡੇ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ।